ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੁਹਾਨੂੰ ਉਸ ਮਹਾਨ ਰੂਹ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਨਿਰੰਕਾਰੀਆਂ ਨੂੰ ਗੱਡੀ ਚਾੜ੍ਹਿਆ ਸੀਗਾ, ਸਰਦਾਰ ਖਜ਼ਾਨ ਸਿੰਘ ਜੀ। ਉਹ ਮਹਾਨ ਰੂਹ ਜਿਹੜੀ ਇੰਨੇ ਸੱਚੇ ਆ, ਦਿਲ ਦੇ ਇੰਨੇ ਸੱਚੇ ਆ ਕਿ ਉਹਨਾਂ ਦੇ ਸੱਚੇਪਣ ਨੂੰ ਦੇਖਦੇ ਹੋਏ ਲੱਖਾਂ ਹੀ ਲੋਕਾਂ ਨੇ ਪੋਤਰੀ ਧੀ ਧਿਆਣੀ ਦੇ ਵਿਆਹ ਦੇ ਲਈ ਪਤਾ ਨਹੀਂ ਕਿੰਨਾ ਲੱਖਾਂ ਰੁਪਈਆ ਠੱਗ ਲਿਆ।
ਕਾਦੀਆਂ ਵਾਲੇ।
ਉਹ ਕਿੱਥੇ ਰੱਬ ਨੂੰ ਦੇਣਾ ਦਿਓਗੇ ਯਾਰ ਤੁਸੀਂ? ਥੋੜ੍ਹੀ ਬਹੁਤੀ ਸ਼ਰਮ ਕਰੋ। ਜੇਕਰ ਹਾਲੇ ਵੀ ਤੁਹਾਡੇ 'ਚ ਸ਼ਰਮ ਹੈਗੀ ਨਾ, ਜਿਹੜੇ ਜਿਹੜੇ ਲੋਕਾਂ ਨੇ ਪੈਸਾ ਠੱਗਿਆ ਆ, ਇਸ ਪਰਿਵਾਰ ਦੇ ਕੋਲ ਪਹੁੰਚਦਾ ਕਰ ਦਿਓ, ਨਹੀਂ ਤਾਂ ਰੱਬ ਤੁਹਾਨੂੰ ਕਦੇ ਮਾਫ ਨਹੀਂ ਕਰੇਗਾ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਇਹ ਗੱਲ ਧਿਆਨ ਦੇ ਨਾਲ ਸੁਣਿਓ, ਬਾਬਾ ਜੀ ਇਹਨਾਂ ਦੇ ਕੀ ਸੰਘਰਸ਼ ਸੀਗੀ, ਕੀ ਸਿੱਖ ਕੌਮ ਦੇ ਇਹਨਾਂ ਨੂੰ ਦੇਣ ਆ ਤੇ ਕਿੱਦਾਂ ਇਹਨਾਂ ਨਿਰੰਕਾਰੀਆਂ ਨੂੰ ਗੱਡੀ ਚਾੜ੍ਹਿਆ ਸੀਗਾ। ਤੇ ਬਾਬਾ ਜੀ, ਸਾਰੀ ਚੀਜ਼ ਆਪਣੀ ਵਿਸਤਾਰ ਦੇ ਨਾਲ ਦੱਸੋ ਕੈਮਰੇ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਖਜ਼ਾਨ ਸਿੰਘ ਕਾਦੀਆਂ ਵਾਲੇ, ਹਾਲ ਮੁਰਗੀ ਮਹੱਲਾ ਬਟਾਲਾ,
ਬਾਬਾ ਜੀ, ਕੈਮਰੇ ਵੱਲ ਵੇਖ ਕੇ, ਉਧਰ ਵੇਖ ਕੇ ਕੈਮਰੇ ਵੱਲ। ਹਾਂਜੀ,
ਹਾਲ ਮੁਰਗੀ ਮਹੱਲਾ ਬਟਾਲਾ। ਦਾਸ ਦੀ ਬੇਨਤੀ ਹੈ ਜੀ, ਸੰਨ 78 ਤੋਂ ਲੈ ਕੇ ਜਦੋਂ ਇਹ ਨਿਰੰਕਾਰੀ ਕਾਂਡ ਹੋਇਆ ਉੱਥੇ ਦਰਬਾਰ ਸਾਹਿਬ, ਜਦੋਂ 13 ਸਿੰਘ ਸ਼ਹੀਦ ਕੀਤੇ, ਉਦੋਂ ਤੋਂ ਲੈ ਕੇ ਤੇ ਹੁਣ ਸੰਨ 25 ਤੱਕ ਦਾਸ ਸਿੱਖ ਕੌਮ ਦੇ ਨਾਲ ਜੁੜਿਆ ਹੈ। ਤੇ ਦਾਸ ਨੇ ਉਸ ਵੇਲੇ ਕਾਦੀਆਂ ਦੇ ਨਿਰੰਕਾਰੀ ਭਵਨ ਬੰਦ ਕਰਵਾਏ ਸੀ।
ਵਾਹਿਗੁਰੂ
ਇੱਕ ਸਵਰਨ ਸਿੰਘ ਲਹਿਰੀ ਤੇ ਇੱਕ ਕਿਰਪਾਲ ਸਿੰਘ ਭਾਟੀਆ, ਇਹਨਾਂ ਨੂੰ ਸੋਧਾ ਲਾਇਆ ਗੱਡੀ ਚਾੜ੍ਹਿਆ ਸੀ। ਤੇ ਇਹਦੇ ਸੰਬੰਧ ਵਿੱਚ ਮੈਂ ਜੇਲ੍ਹ ਵੀ ਕੱਟ ਆਇਆ ਤੇ ਚੱਡੇ ਵੀ ਪੜਵਾਏ, ਤਸ਼ੱਦਦ ਬੜਾ ਝੱਲਿਆ ਵਾਹਿਗੁਰੂ।
ਵਾਹਿਗੁਰੂ।
ਤੇ ਮੇਰੇ ਨਾਲ ਜਗਰਾਜ ਸਿੰਘ ਵੀ ਰਹੇ ਨੇ ਤੇ ਬਾਕੀ ਸਿੰਘ ਵੀ ਜਿਹੜੇ ਚੜ੍ਹਦੀ ਕਲਾ ਵਾਲੇ, ਤੇ ਬਾਪੂ ਜਫਰਵਾਲ ਜੀ, ਸਵਰਨ ਸਿੰਘ ਜੀ ਅਤੇ ਹੋਰ ਅਨੇਕਾਂ ਸਿੰਘ ਮੇਰੇ ਨਾਲ ਜੇਲ੍ਹ 'ਚ ਰਹੇ ਨੇ, ਜਿਹਦੇ ਵਿੱਚ ਭਾਈ ਪੂਰਨ ਸਿੰਘ ਜੀ ਹੈੱਡ ਗ੍ਰੰਥੀ ਦਰਬਾਰ ਸਾਹਿਬ ਅਤੇ ਭਾਈ ਬਲਦੇਵ ਸਿੰਘ ਜੀ ਭੂਰੇ ਕੋਨੇ ਵਾਲੇ, ਇਹ ਵੀ ਮੇਰੇ ਨਾਲ ਅੰਮ੍ਰਿਤਸਰ ਜੇਲ੍ਹ ਵਿੱਚ ਰਹੇ।
ਬੜੀ ਵੱਡੀ ਕੁਰਬਾਨੀ ਹੈ ਜੀ ਤੁਹਾਡੀ। ਸਿੱਖ ਕੌਮ ਨੂੰ ਪੈਸਾ ਕੁਛ ਵੀ ਨਹੀਂ ਹੈ ਤੁਹਾਡੀ ਕੁਰਬਾਨੀ ਦੇ ਅੱਗੇ, ਪਰ ਲੇਕਿਨ ਜਿਹੜਾ ਲੋਕਾਂ ਨੇ ਤੁਹਾਡੀ ਧੀ ਧਿਆਣੀ ਦੇ ਵਿਆਹ ਵਾਸਤੇ ਪੈਸਾ ਠੱਗਿਆ ਆ, ਉਹ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ, ਅਸੀਂ ਕੀ ਕਹਿਣਾ ਜੀ, ਉਹ ਜੇ ਉਹਨਾਂ ਨੇ ਠੱਗੀ ਕੀਤੀ ਹੈ ਤੇ ਵਾਹਿਗੁਰੂ ਆਪੇ ਉਹਨਾਂ ਨੂੰ ਕੋਈ ਸਜ਼ਾ ਦੇਗਾ, ਮੈਂ ਤੇ ਕੋਈ ਨਹੀਂ ਕਰ ਸਕਦਾ ਵਾਹਿਗੁਰੂ ਜੀ।
ਵਾਹਿਗੁਰੂ। ਫੇਰ ਵੀ ਹਲੇ ਤੁਹਾਡੇ 'ਚ ਥੋੜ੍ਹੀ ਬਹੁਤੀ ਸ਼ਰਮ ਹੈਗੀ ਆ। ਇਸ ਪਰਿਵਾਰ ਦੀ ਇੰਨੀ ਜ਼ਿਆਦਾ ਨਿਮਰਤਾ ਵੇਖ ਕੇ ਦਿਲ ਹੁੱਬ ਕੇ ਬਾਹਰ ਨੂੰ ਆਉਂਦਾ ਆ ਕਿ ਤੁਸੀਂ ਇੰਨਾ ਵੱਡਾ ਕਿੱਦਾਂ ਕਰ ਸਕਦੇ ਹੋ ਧੋਖਾ। ਜਿਸ ਤਰ੍ਹਾਂ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈ ਆ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤਾਂ ਨੇ ਇਹਨਾਂ ਦੀ ਕੁਰਬਾਨੀ ਦੇਖਦੇ ਹੋਏ, ਇਹਨਾਂ ਦੀ ਭਾਵੁਕ ਵੀਡੀਓ ਨੂੰ ਦੇਖਦੇ ਹੋਏ ਸਾਨੂੰ ਬਹੁਤ ਸੰਗਤਾਂ ਨੇ ਫੋਨ ਕੀਤੇ ਕਿ ਮਨਜੀਤ ਸਿੰਘ, ਇਸ ਪਰਿਵਾਰ ਬਾਰੇ ਵੈਰੀਫਾਈ ਕਰਕੇ ਦੱਸੋ ਸਾਨੂੰ, ਅਸੀਂ ਇਸ ਪਰਿਵਾਰ ਦੀ ਮਦਦ ਕਰਨਾ ਚਾਹੁੰਦੇ ਹਾਂ, ਵੀ ਦੱਸੋ ਤੁਹਾਨੂੰ ਕਿੰਨੇ ਲੱਖ ਰੁਪਈਆ ਅਸੀਂ ਪਾਈਏ।
ਯਾਰ ਚਾਹੁੰਦੇ ਤੇ ਜਿਹੜੇ ਮਰਜ਼ੀ ਅਸੀਂ ਖਾਤਿਆਂ 'ਚ ਪੈਸੇ ਪਵਾ ਸਕਦੇ, ਪਰ ਰੱਬ ਨੂੰ ਜਾਣ ਦੇਣੀ ਆ। ਇਸ ਤਰ੍ਹਾਂ ਦੀਆਂ ਰੱਬੀ ਰੂਹਾਂ ਦਾ ਪੈਸਾ ਖਾ ਕੇ ਆਪਾਂ ਕਿੱਥੇ ਜਾਵਾਂਗੇ, ਤੁਸੀਂ ਆਪ ਦੱਸੋ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ। ਸਰਦਾਰ ਗਿਆਨੀ ਰਘਵੀਰ ਸਿੰਘ ਜੀ ਵੀ ਆਏ ਸੀਗੇ, ਬੜੀ ਮਾਣ ਵਾਲੀ ਗੱਲ ਆ।
ਅੱਜ ਜੀ
ਸਿੰਘ ਸਾਹਿਬ ਆਪਣੇ ਕੋਲ ਘਰ ਚੱਲ ਕੇ ਆਏ ਨੇ, ਉਹ ਵੀ ਆਪਣਾ ਸੇਵਾ ਇੱਥੇ ਯੋਗਦਾਨ ਪਾ ਕੇ ਗਏ ਆ, ਧੀ ਧਿਆਣੀ ਵਾਸਤੇ ਸ਼ਗਨ ਦੇ ਕੇ ਗਏ ਆ। ਤੇ ਹੋਰ ਵੀ ਸੰਸਥਾਵਾਂ ਜਿਹੜੀਆਂ ਆ ਉਹ ਵੀ ਨਾਲ ਹੈਲਪ ਕਰ ਰਹੀਆਂ ਨੇ। ਤੇ ਨਾਲ ਜਿੰਨੇ ਜੋਗਾ ਮਹਾਰਾਜ ਨੇ ਸਾਨੂੰ ਬੁੱਧੀ ਬਖਸ਼ੀ ਆ, ਮਹਾਰਾਜ ਨੇ ਸੇਵਾ ਬਖਸ਼ੀ, ਤੇ ਅਸੀਂ ਇਸ ਪਰਿਵਾਰ ਦੇ ਨਾਲ ਖੜੇ ਆ। ਅਸੀਂ ਵੀ ਤਿਲ ਫੁੱਲ ਜਿੰਨਾ ਵੀ ਸਾਡੇ ਤੋਂ ਵੱਧ ਤੋਂ ਵੱਧ ਬਾਬਾ ਜੀ ਹੋ ਸਕਦਾ, ਆਹੀ ਕਰਨ ਜੋਗੇ ਕੁਛ ਨਹੀਂ ਆ, ਕਰਨਾ ਸਭ ਗੁਰੂ ਸਾਹਿਬ ਨੇ ਆ, ਸਭ ਕਰਨਾ ਅਕਾਲ ਪੁਰਖ ਨੇ ਆ।
ਨਹੀਂ ਜੀ, ਕਰਨਾ ਅਕਾਲ ਪੁਰਖ ਨੇ, ਬਾਕੀ ਉਹਦਾ ਹੁਕਮ ਹੈ ਵਾਹਿਗੁਰੂ ਜੀ। ਤਸ਼ੱਦਦ ਬੜੇ ਝੱਲੇ ਵਾਹਿਗੁਰੂ ਜੀ, ਮੇਰੇ 3 ਵਾਰੀ ਚੱਡੇ ਪਾੜੇ ਨੇ ਪੁਲਿਸ ਨੇ, ਗੁੱਦੇ 'ਚ ਮਿਰਚਾਂ BSF ਵਾਲਿਆਂ ਨੇ ਪਾਈਆਂ, ਹਾਂਜੀ, ਪੈਟਰੋਲ ਪਾਇਆ, ਬਹੁਤ ਤਸ਼ੱਦਦ ਝੱਲੇ, ਬੈਟਰੀਆਂ ਲਾਈਆਂ ਤੇ ਬਹੁਤ ਮੈਂ ਕਹਿ ਨਹੀਂ ਸਕਦਾ ਕਿ ਮੇਰੇ ਨਾਲ ਕਿੰਨਾ ਕੁ ਤਸ਼ੱਦਦ ਹੋਇਆ।
ਵਾਹਿਗੁਰੂ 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 ਵਾਹਿਗੁਰੂ।
ਤੇ ਦਾਸ ਦੀ ਹੁਣ ਆਹ ਲੱਤਾਂ ਤੇ ਬਾਹਾਂ ਨਹੀਂ ਚੱਲਦੀਆਂ, ਦਾਸ ਅੱਜ ਕੱਲ੍ਹ ਬਿਸਤਰੇ 'ਤੇ ਹੀ ਹੈ ਤੇ ਮਾੜਾ ਮੋਟਾ ਲੰਗਰ ਪਾਣੀ ਛਕ ਲਈਦਾ ਤੁਹਾਡੇ ਸਿੰਘਾਂ ਦੇ ਆਸਰੇ ਤੇ ਗੁਜ਼ਾਰਾ ਹੋ ਜਾਂਦਾ। ਤੇ ਬਾਕੀ
ਬਾਬਾ ਜੀ ਮੈਨੂੰ ਇਹ ਦੱਸੋ, ਆਪਾਂ ਨੂੰ ਧੀ ਧਿਆਣੀ ਦਾ ਕਾਰਜ ਕਰਨਾ ਹੈ ਕਿ ਆਪਾਂ ਨੂੰ ਪੈਸੇ ਦੀ ਵੀ ਲੋੜ ਆ?
ਬੇਨਤੀ ਹੈ ਜੀ, ਅਸੀਂ ਧੀ ਧਿਆਣੀ ਦਾ ਕਾਰਜ ਕਰਨਾ ਚਾਹੁੰਦੇ ਹਾਂ, ਸਾਨੂੰ ਕੋਈ ਲਾਲਚ ਨਹੀਂ, ਸਾਡੀ ਧੀ ਧਿਆਣੀ ਦਾ ਕਾਰਜ ਹੋ ਜੇ ਸਾਡੇ ਵਾਸਤੇ ਵਾਹਿਗੁਰੂ ਇਹੋ ਹੀ ਸਭ ਕੁਝ ਹੈ।
ਵਾਹਿਗੁਰੂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਹੁੰਦਾ ਸੰਗਤ ਜੀ, ਦੇਖੋ ਕੋਈ ਇਹਨਾਂ ਨੂੰ ਲਾਲਚ ਨਹੀਂ, ਕੁਛ ਨਹੀਂ, ਕਹਿੰਦੇ ਸਾਡੀ ਧੀ ਧਿਆਣੀ ਦਾ ਕਾਰਜ ਜਿਹੜਾ ਹੋਣਾ ਚਾਹੀਦਾ ਆ। ਚਲੋ ਵੀਡੀਓ ਵਾਇਰਲ ਹੋ ਗਈ ਆ, ਗੱਲ ਅਲੱਗ ਸੀ। ਇਹਨਾਂ ਦਾ ਜਿਹੜਾ ਜਿਹਨੇ ਦੁਨੀਆਦਾਰੀ ਨੂੰ ਨਹੀਂ ਪਤਾ ਸੀ ਉਹਨਾਂ ਨੂੰ ਪਤਾ ਲੱਗ ਗਿਆ ਬਾਬਾ ਜੀ, ਤੁਹਾਡੇ ਬਾਰੇ ਪਤਾ ਲੱਗ ਗਿਆ।
ਹਾਂਜੀ ਹਾਂਜੀ, ਠੀਕ ਹੈ ਜੀ। ਮੈਂ ਭੋਲਾ ਭਾਲਾ ਹੀ ਵਾਹਿਗੁਰੂ।
ਬਾਹਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀਆਂ NRI ਜਿਹੜੇ ਪਰਿਵਾਰ ਹੈ ਨਾ, ਉਹਨਾਂ ਦੇ ਹਿਰਦੇ ਵਲੂੰਧੜੇ ਗਏ ਤੁਹਾਡੀ ਵੀਡੀਓ ਨੂੰ ਦੇਖ ਕੇ।
ਠੀਕ ਹੈ, ਠੀਕ ਹੈ ਜੀ।
ਤੇ ਵਿਆਹ ਕਿੰਨੀ ਤਰੀਕ ਦਾ ਬਾਬਾ ਜੀ, ਇਹ ਸੱਚ ਦੱਸੋ?
ਵਿਆਹ ਬੇਨਤੀ ਹੈ 15 ਨਵੰਬਰ ਨੂੰ ਸੁਖਮਨੀ ਸਾਹਿਬ ਦਾ ਪਾਠ ਹੈ ਘਰ ਜੀ ਵਾਹਿਗੁਰੂ ਜੀ।
28 ਨਵੰਬਰ ਦਾ, 30, 28 30 ਦਾ ਨਾ।
28 ਨੰਬਰ ਨੂੰ, 28 ਨਵੰਬਰ ਨੂੰ ਸ਼ਗਨ ਜੇ
ਦੇਖੋ ਸੰਗਤ ਜੀ, ਹਲੇ ਕਿੰਨਾ ਸਮਾਂ ਪਿਆ, ਇੱਕ ਮਹੀਨਾ ਹੋਰ ਪਿਆ ਹਲੇ ਵਿਆਹ ਵਾਸਤੇ।
ਤੇ
ਤੇ ਵੀਡੀਓ ਨੂੰ ਵਾਇਰਲ ਕਰਕੇ ਲੋਕਾਂ ਨੇ ਲੱਖਾਂ ਰੁਪਈਆ ਪਹਿਲਾਂ ਹੀ ਠੱਗ ਲਿਆ ਹੋਇਆ। ਤੁਸੀਂ ਦੱਸੋ, ਕਮ ਸੇ ਕਮ ਵੈਰੀਫਿਕੇਸ਼ਨ ਕਰਨੀ ਚਾਹੀਦੀ ਹੈ।
30 ਨਵੰਬਰ ਨੂੰ ਬਰਾਤ ਹੈ ਜੀ ਰਾਮਗੜੀਆ ਗੁਰਦੁਆਰਾ ਬਟਾਲਾ 'ਚ ਤੇ ਡੇਰਾ ਰੋਡ 'ਤੇ।
ਵਾਹਿਗੁਰੂ, ਠੀਕ ਹੈ।
ਤੇ ਦਾਸ ਦੀ ਬੇਨਤੀ ਹੈ ਵੀ ਮੇਰੇ ਨਾਲ ਕੋਈ ਠੱਗੀ ਨਾ ਮਾਰੇ, ਕਿਉਂ ਮੈਂ ਗਰੀਬ ਆ, ਮੈਂ ਇੰਨੇ ਜੋਗਾ ਨਹੀਂ ਤੇ ਮੈਂ ਕਿਸੇ ਨੂੰ ਹਾਂ ਬਦਦੁਆ ਵੀ ਨਹੀਂ ਦੇ ਸਕਦਾ ਵੀ ਜਿਹੜਾ ਮੈਂ ਹਾਂ ਬਦਦੁਆ ਦਵਾ ਤੇ ਉਹਨਾਂ ਨੂੰ ਲੱਗੇ, ਮੈਂ ਨਹੀਂ ਚਾਹੁੰਦਾ ਵਾਹਿਗੁਰੂ। ਤੇ
ਨਹੀਂ ਬਾਬਾ ਜੀ, ਭਾਵੁਕ ਨਹੀਂ ਹੋਣਾ ਨਾ, ਬਿਲਕੁਲ ਨਹੀਂ। ਤੁਹਾਡਾ ਪੁੱਤ ਤੁਹਾਡੇ ਕੋਲ ਆ। ਹੋਰ ਵੀ ਸੰਸਥਾਵਾਂ ਜਿਹੜੀਆਂ ਹੈਗੀਆਂ ਆਪਣੀ, ਇਹ ਜਿਹੜੀ ਧੀ ਆ ਨਾ, ਇਹ ਇਕੱਲੀ ਤੁਹਾਡੀ ਨਹੀਂ ਧੀ ਰਹਿ ਗਈ, ਇਹ ਹੁਣ ਪੰਥ ਦੀ ਧੀ ਆ।
ਠੀਕ ਹੈ ਜੀ।
ਜਿਹੜੀ ਸਿੱਖ ਸੰਗਤ ਆ, ਸੰਸਥਾਵਾਂ ਆ, ਅਸੀਂ ਮਹਾਰਾਜ ਦੀ ਕਿਰਪਾ ਨਾਲ ਸਾਰਾ ਭੈਣ ਦੇ ਵਿਆਹ ਦਾ ਜਿਹੜਾ ਕਾਰਜ ਆ, ਇੱਕ ਹੋਰ ਸੰਸਥਾ ਆ, ਮੈਂ ਉਹਨਾਂ ਦਾ ਨਾਮ ਥੱਲੇ ਮੈਂਸ਼ਨ ਕਰਦਾ।
ਹਾਂਜੀ,
ਵੀ ਕੀ ਭਾਜੀ ਨਾਮ ਸੀ ਉਹਨਾਂ ਦਾ ਸੰਸਥਾ ਦਾ?
ਉਹ ਆਪਣੇ ਆਪਣੇ ਇੱਥੋਂ ਦੇ ਜੱਬੋਵਾਲ ਦੇ ਬਾਬਾ ਜੀ ਮਲਕੀਤ ਸਿੰਘ ਜੀ।
ਜੱਬੋਵਾਲ ਦੇ ਬਾਬਾ ਜੀ, ਹਾਂ, ਉਹ ਨਾਲ ਸਾਥ ਦੇ ਰਿਹਾ। ਉਹਨਾਂ ਨੇ ਸਾਰਾ ਵਿਆਹ ਦਾ ਜਿਹੜਾ ਕਾਰਜ ਦੀ ਜ਼ਿੰਮੇਵਾਰੀ ਲਈ ਆ, ਜਿੱਥੋਂ ਤੱਕ ਉਹ ਨਿਭਾ ਸਕਣਗੇ ਉਹ ਨਿਭਾਉਣਗੇ।
ਹਾਂਜੀ ਹਾਂ ਹਾਂਜੀ,
ਬਾਕੀ ਜਿਹੜੀ ਰਹਿੰਦੀ ਕਸਰ ਆ ਉਹ ਗੁਰੂ ਸਾਹਿਬ ਸਾਨੂੰ ਸੇਵਾ ਬਖਸ਼ਣ ਤੇ ਸਾਨੂੰ ਸੇਵਾ ਬਖਸ਼ਿਓ।
ਕੋਈ ਨਹੀਂ, ਜੇ ਮਹਾਰਾਜ ਨੇ ਕਿਰਪਾ ਕੀਤੀ ਤੇ ਜ਼ਰੂਰ।
ਤੂੰ ਭੈਣੇ ਜੋ ਤੇਰੇ ਮਨ 'ਚ ਆਉਂਦਾ ਨਾ ਆਪਦੇ ਭਰਾ ਨੂੰ ਕਹਿ ਦੇਣਾ, ਠੀਕ ਹੈ, ਬੇਝਿਜਕ ਹੋ ਕੇ ਹਰੇਕ ਚੀਜ਼ ਤੁਹਾਡੇ ਲਈ ਹਾਜ਼ਰ ਆ।
ਹਾਂ, ਤੇ ਬਾਕੀ ਵਾਹਿਗੁਰੂ ਮੈਨੂੰ ਲਾਲਚ ਕੁਛ ਨਹੀਂ, ਬਾਕੀ
ਉਹ ਤਾਂ ਬਾਬਾ ਜੀ ਤੁਹਾਡਾ ਮਨ ਇੰਨਾ ਸਾਫ਼ ਆ, ਉਹ ਦੇਖ ਕੇ ਪਤਾ ਲੱਗ ਗਿਆ ਤੁਹਾਡਾ ਮਨ ਕਿੰਨਾ ਸਾਫ਼ ਆ।
ਉਹਦਾ ਹੁਕਮ ਹੈ, ਜੋ ਅਕਾਲ ਪੁਰਖ ਦਾ ਹੋਏਗਾ ਹੋ ਜਾਏਗਾ। ਤੇ ਜਿਨ੍ਹਾਂ ਨੇ ਮੇਰੇ ਨਾਂ 'ਤੇ ਠੱਗੀ ਮਾਰੀ ਏ, ਪਰਮੇਸ਼ਰ ਉਹਨਾਂ ਨੂੰ ਸੁਮੱਤ ਬਖਸ਼ੇ, ਉਹਨਾਂ ਨੂੰ ਚੜ੍ਹਦੀ ਕਲਾ ਰੱਖੇ, ਤੇ ਜਿਹੜਾ ਕੋਈ ਉਹ ਕਰਦੇ ਮਾੜਾ ਕਾਰਜ, ਉਹਦੀ ਸਜ਼ਾ ਉਹਨਾਂ ਨੂੰ ਵਾਹਿਗੁਰੂ ਜ਼ਰੂਰ ਦੇ।
ਵਾਹਿਗੁਰੂ
ਮੇਰੀ ਅਰਦਾਸ ਬੇਨਤੀ ਹੈ ਸਾਰੀ ਸੰਗਤ ਅੱਗੇ।
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਜਾਂਦੇ ਜਾਂਦੇ ਇਹ ਕਹਿਣਾ ਚਾਹੁੰਦੇ ਆ, ਖਾਸ ਕਰਕੇ NRI ਜਿਹੜੇ ਵੀਰ ਸਾਡੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੇ ਆ ਕਿ ਆਪ ਜੀ ਸਿੱਧਾ ਪਰਿਵਾਰ ਦੇ ਨਾਲ ਗੱਲਬਾਤ ਕਰੋ, ਐਵੇਂ ਕਿਸੇ ਨੂੰ ਫਾਲਤੂ ਕਿਸੇ ਦੇ ਅਕਾਊਂਟ ਨੰਬਰ ਦੇ ਕੇ। ਕੱਲ ਇੱਕ ਕੀ ਨਾਂ ਸੀ ਭਾਜੀ, ਰਣਜੀਤ ਕੌਰ, ਕੀ ਨਾਂ ਸੀ ਨਾ, ਹਰਜੀਤ ਕੌਰ, ਕੀ ਨਾਮ ਸੀਗਾ?
ਉਹ ਨਹੀਂ, ਉਹਦਾ ਨਾਂ ਸਤਨਾਮ ਕੌਰ ਸੀ, ਉਹ ਪੱਟੀ ਵੱਲ ਦੀ,
ਸਤਨਾਮ ਕੌਰ। ਬਾਬਾ ਜੀ ਬੜਾ ਯਾਦ ਰੱਖਦੇ ਆ। ਇੱਕ ਸਤਨਾਮ ਕੌਰ ਨਾਮ ਦੀ ਲੜਕੀ ਦਾ ਖਾਤਾ ਨੰਬਰ, ਹਾਂ, ਇਹਨਾਂ ਦੇ ਜਿਹੜੀ ਪੋਸਟਰ ਸੀਗਾ ਉਹਦੇ ਉੱਤੇ ਸਤਨਾਮ ਕੌਰ ਨਾਮ ਦਾ ਖਾਤਾ ਜਿਹੜਾ ਆ ਉਹ ਵੀ ਨਾਲ ਤੁਹਾਨੂੰ ਦੱਸਾਂਗੇ।
ਪੱਟੀ ਵੱਲ ਤਰਨ ਤਾਰਨ ਵਾਲੀ।
ਉਸ ਦੇ ਵਿੱਚ ਬੜੇ ਲੋਕਾਂ ਨੇ ਸੇਵਾ ਜਿਹੜੀ ਆ ਸੰਗਤਾਂ ਨੇ ਪਾਈ ਹੈ, ਉਹ ਵੀ ਇੱਕ ਵਾਰੀ ਜਿਹੜੀ ਵੈਰੀਫਿਕੇਸ਼ਨ ਜਿਹੜੀ ਹੋਣੀ ਚਾਹੀਦੀ ਹੈ। ਉਹਨਾਂ ਕੋਲ ਜਿੰਨਾ ਵੀ ਪੈਸਾ ਪਹੁੰਚਿਆ ਆ ਉਸ ਦੇ ਹੱਕਦਾਰ ਇਹ ਪਰਿਵਾਰ ਆ, ਜਿਨ੍ਹਾਂ ਨੇ ਸੰਘਰਸ਼ ਲੜੇ ਨੇ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਨੇ, ਤੇ ਇਹਨਾਂ ਦੇ ਕੋਲ ਇਹ ਉਸ ਚੀਜ਼ ਦੇ ਹੱਕਦਾਰ ਆ ਸੇਵਾ ਦੇ। ਉਹਨਾਂ ਦੇ ਖਾਤਿਆਂ ਦੇ ਵਿੱਚੋਂ ਕਢਵਾ ਕੇ ਸੇਵਾ ਜਿਹੜੀ ਪਰਿਵਾਰ ਨੂੰ ਦਿਓ। ਕੋਈ ਤਾਂ ਇਹੋ ਜਿਹਾ ਵੀਰ ਉੱਠੇ ਜਿਹੜਾ ਉਹਨਾਂ ਕੋਲੋਂ ਖਾਤਿਆਂ 'ਚੋਂ ਪੈਸੇ ਕਢਵਾ ਕੇ ਇਸ ਪਰਿਵਾਰ ਤੱਕ ਜਿਹੜੀ ਉਹ ਪਹੁੰਚਦਾ ਕਰੇ, ਕਿਉਂਕਿ ਉਹਨਾਂ ਦਾ ਹੱਕ, ਇਹਨਾਂ ਦਾ ਹੱਕ ਆ, ਉਹਨਾਂ ਦਾ ਕੋਈ ਹੱਕ ਨਹੀਂ ਆ। ਇਹੀ ਹੱਥ ਜੋੜ ਕੇ ਬੇਨਤੀ ਕਰਦੇ ਆ ਆਪ ਸੰਗਤ ਅੱਗੇ, ਕਿਸੇ ਨੇ ਵੀ ਕਿਸੇ ਗਲਤ ਖਾਤੇ ਦੇ ਵਿੱਚ ਸੇਵਾ ਜਿਹੜੀ ਆ ਨਹੀਂ ਪਾਉਣੀ ਆ। ਜੇਕਰ ਤੁਸੀਂ ਸੇਵਾ ਕਰਨੀ ਚਾਹੁੰਦੇ ਹੋ, ਧੀ ਰਾਣੀ ਦਾ ਜਿਹੜਾ ਵਿਆਹ ਆ ਉਹ ਹਲੇ ਤਕਰੀਬਨ ਮਹੀਨਾ ਹੀ ਪਿਆ, ਠੀਕ ਹੈ।
ਨੰਬਰ ਜੀ
ਆਪ ਜੀ ਨੂੰ ਐਡਰੈਸ ਵਗੈਰਾ, ਐਡਰੈਸ ਦੀਦੀ ਕੀ ਇੱਥੋਂ ਦਾ?
ਮੁਰਗੀ ਮਹੱਲਾ ਫਾਟਕ ਪਾਰ, ਮੁਰਗੀ ਮਹੱਲਾ ਫਾਟਕ ਪਾਰ, ਚੱਕੀ ਵਾਲੀ ਗਲੀ।
ਹਾਂਜੀ, ਹਾਂ, ਇਹ ਵਾਲਾ ਐਡਰੈਸ ਆ। ਤੁਸੀਂ ਸਿੱਧਾ ਪਰਿਵਾਰ ਦੇ ਕੋਲ ਆਉਣਾ ਆ। ਪਰਿਵਾਰ ਨੂੰ ਤੁਸੀਂ ਫਰਿੱਜ, ਅਲਮਾਰੀ, ਸੋਫਾ, ਬੈੱਡ, ਜੋ ਵੀ ਤੁਹਾਡੇ ਮਨ ਦੇ ਵਿੱਚ ਇੱਛਾ ਹੈਗੀ ਆ, ਤੁਸੀਂ ਇਹਨਾਂ ਪਰਿਵਾਰ ਦੀ ਆਪ ਹੈਲਪ ਕਰੋ।
WhatsApp number ਦੇ ਦਈਏ। ਹਾਂ,
ਕਿਉਂਕਿ ਜੇ ਅਸੀਂ ਪਰਿਵਾਰ ਦਾ ਨੰਬਰ ਬੋਲਦੇ ਆ ਨਾ, ਤੇ ਲੋਕੀ ਇੰਨਾ ਜ਼ਿਆਦਾ ਫੋਨ ਕਰਕੇ ਪਰਿਵਾਰ ਨੂੰ ਪਰੇਸ਼ਾਨ ਕਰ ਰਹੇ ਆ ਕਿ ਸਵੇਰ ਤੋਂ ਲੈ ਕੱਲ੍ਹ ਦਾ ਹੀ ਫੋਨ ਚੱਲੀ ਜਾਂਦਾ ਬਾਬਾ ਜੀ ਦਾ ਲਗਾਤਾਰ। ਹੁਣ ਬਾਬਾ ਜੀ ਦਾ ਫੋਨ ਬੰਦ ਕਰਵਾਇਆ, ਲਗਾਤਾਰ ਹੀ ਫੋਨ ਆਈ ਜਾਂਦੇ ਆ ਸੇਵਾ ਵਾਲਿਆਂ ਵਾਦੇ। ਤੇ ਮੈਂ ਨਹੀਂ ਚਾਹੁੰਦਾ ਕਿ ਹੋਰ ਜਿਹੜਾ ਸੰਗਤ ਜਿਹੜੀ ਹੈ ਇਹਨਾਂ ਨੂੰ ਪਰਿਵਾਰ ਨੂੰ ਪਰੇਸ਼ਾਨ ਕਰੇ। ਜੇਕਰ ਸਿੱਧਾ ਹੀ ਪਰਿਵਾਰ ਆਪ ਇੱਥੇ ਆ ਕੇ ਪਰਿਵਾਰ ਦੀ ਜੇਕਰ ਮਦਦ ਕਰ ਦੇਗਾ ਤਾਂ ਬਹੁਤ ਵਧੀਆ ਗੱਲ ਆ। ਲੇਕਿਨ ਆਪ ਸੰਗਤ ਨੂੰ ਇਹ ਦੱਸ ਦੇਣਾ ਚਾਹੁੰਦੇ ਆ ਕਿ ਇਸ ਪਰਿਵਾਰ ਦੇ ਪ੍ਰੋਗਰਾਮ ਦੀ ਜ਼ਿੰਮੇਵਾਰੀ ਜਿਹੜੀ ਆ, ਇੱਕ ਹੋਰ ਬਾਹਰ ਦੇ ਯੂਕੇ ਦੀ ਸੰਸਥਾ ਆ, ਉਹਨਾਂ ਨੇ ਲੈ ਲਈ ਆ ਤੇ ਨਾਲ ਜਿਹੜੀ ਰਹਿੰਦੀ ਕਸਰ ਉਹ ਦਾਸ ਵੱਲੋਂ ਸਾਰੀ ਸੇਵਾ ਜਿਹੜੀ ਆ ਉਹ ਕੀਤੀ ਜਾਏਗੀ। ਕਸਰ ਕਿਸੇ ਚੀਜ਼ ਦੀ ਨਹੀਂ ਹੈ। ਜੇਕਰ ਫੇਰ ਵੀ ਇਹਨਾਂ ਦੀ ਕੁਰਬਾਨੀ ਨੂੰ ਮੱਦੇਨਜ਼ਰ ਰੱਖਦੇ ਹੋਏ ਤੁਹਾਡੇ ਮਨ ਦੀ ਇੱਛਾ ਹੈ ਪਰਿਵਾਰ ਦੀ ਮਦਦ ਕਰਨ ਦੀ, ਸਿੱਧਾ ਆਪ ਜੀ ਐਡਰੈਸ ਤੇ ਪਹੁੰਚ ਕੇ, ਐਡਰੈਸ ਜਦੋਂ ਮਰਜ਼ੀ ਮੈਨੂੰ ਪੁੱਛ ਲਿਓ WhatsApp ਤੇ 9027400004, 9027440004, ਇਹ ਮੇਰਾ ਨੰਬਰ ਆ। ਆਪ ਜੀ ਜੇਕਰ ਪਰਿਵਾਰ ਨੂੰ ਮਿਲਣਾ ਚਾਹੁੰਦੇ ਹੋ, ਆਪ ਜੀ ਨੂੰ ਮੈਂ ਸਪੈਸ਼ਲ WhatsApp ਤੇ ਪਰਿਵਾਰ ਦਾ ਐਡਰੈਸ ਭੇਜਾਂਗਾ, ਹੋ ਸਕੇ ਤੇ ਪਰਿਵਾਰ ਦਾ ਫੋਨ ਨੰਬਰ ਭੇਜਾਂਗਾ। ਆਪ ਜੀ ਸਿੱਧਾ ਪਰਿਵਾਰ ਦੇ ਕੋਲ ਪਹੁੰਚੋ ਤੇ ਪਰਿਵਾਰ ਦੀ ਜਿਹੜੀ ਆ ਉਹ ਸਿੱਧੀ ਆਪ ਜੀ ਮਦਦ ਕਰ ਸਕਦੇ ਹੋ। ਠੀਕ ਹੈ ਜੀ। ਇਹੀ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੇ ਆ, ਜਿਹੜੇ ਸ਼ਰਾਰਤੀ ਅਨਸਰ ਆ, ਜਿਹੜੇ ਇਹਨਾਂ ਭਲਾ ਮਾਨਸ ਪਰਿਵਾਰ ਤੇ ਇੱਕ ਵੀਡੀਓ ਨੂੰ ਲੈ ਕੇ ਠੱਗੀ ਮਾਰਦੇ ਪਏ ਆ, ਉਹ ਆਪਣੀ ਆਦਤਾਂ ਤੋਂ ਬਾਜ਼ ਆ ਜਾਓ। ਤੇ ਜਿਹੜੇ ਵੀਰ ਦਸਵੰਧ ਜਿਹੜਾ ਆਪਣਾ ਖਰਾਬ ਕਰ ਹੀ ਚੁੱਕੇ ਆ ਕਿਸੇ ਹੋਰ ਨੂੰ ਦੇ ਕੇ, ਉਹਨਾਂ ਤੋਂ ਅਸੀਂ ਪਰਿਵਾਰ ਵੱਲੋਂ ਮਾਫੀ ਮੰਗਦੇ ਆ। ਤੁਹਾਡੀਆਂ ਮਨ ਦੀਆਂ ਭਾਵਨਾਵਾਂ ਜੁੜੀਆਂ ਸੀ ਪਰਿਵਾਰ ਦੇ ਨਾਲ, ਆਪ ਜੀ ਨੂੰ ਲੱਗਾ ਕਿਤੇ ਪਰਿਵਾਰ ਦਾ ਖਾਤਾ ਆ ਤੇ ਤੁਸੀਂ ਉਹਨਾਂ ਵਿੱਚ ਸੇਵਾ ਜਿਹੜੀ ਉਹ ਪਾ ਬੈਠੇ ਹੋ। ਉਹ ਅਸੀਂ ਕੁਝ ਕਰ ਤਾਂ ਨਹੀਂ ਸਕਦੇ, ਲੇਕਿਨ ਫੇਰ ਵੀ ਅਸੀਂ ਤੁਹਾਡੇ ਅੱਗੇ ਖਾਤਾ ਉਹ ਜਨਤਕ ਕਰਾਂਗੇ। ਉਸ ਖਾਤੇ ਨੂੰ ਵੈਰੀਫਾਈ ਕਰਕੇ ਉਹਦੇ ਚੋਂ ਜਿੰਨੀ ਵੀ ਸੇਵਾ ਆਈ ਆ, ਉਹ ਸਾਰੀ ਸੇਵਾ ਇਸ ਪਰਿਵਾਰ ਦੇ ਕੋਲ ਪਹੁੰਚਣੀ ਚਾਹੀਦੀ ਹੈ। ਕਿਉਂ ਬਾਬਾ ਜੀ, ਠੀਕ ਹੈ ਨਾ?
ਠੀਕ ਹੈ ਜੀ, ਵਾਹਿਗੁਰੂ ਜੀ।
ਇਹੀ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਆ। ਦਾਸ ਮਨਜੀਤ ਸਿੰਘ Ferozpuria, Ferozpuria Welfare Society ਤੋਂ। ਜਿਵੇਂ ਕਿ ਆਪ ਸਭ ਨੂੰ ਪਤਾ ਕਿ ਪਿਛਲੇ 20 ਸਾਲ ਤੋਂ ਆਪਾਂ ਬੱਚਿਆਂ ਨੂੰ ਪੱਗ ਬੰਨ੍ਹਣੀ ਸਿਖਾ ਰਹੇ ਹਾਂ, ਵਿਆਹ ਸ਼ਾਦੀਆਂ 'ਚ ਦਸਤਾਰਾਂ ਸਜਾਈਦਾ ਤੇ ਨਾਲ ਹੀ Ferozpuria Welfare society ਚਲਾ ਰਹੇ ਹਾਂ ਪਿਛਲੇ 8 ਸਾਲ ਤੋਂ। ਉਹਦੇ ਵਿੱਚ ਵੀ ਆਪਾਂ ਧੀਆਂ ਭੈਣਾਂ ਦੇ ਵਿਆਹ ਦੇ ਜਿਹੜੇ ਕਾਰਜ ਆ ਉਹ ਕਰੀਦਾ, ਲੋੜਵੰਦਾਂ ਦੇ ਗੁਰਸਿੱਖਾਂ ਦੇ ਘਰ ਬਣਾ ਕੇ ਦੇਈਦਾ। ਹੁਣ ਦੀਵਾਲੀ ਤੋਂ ਇੱਕ ਦਿਨ ਪਹਿਲਾਂ, ਦੀਵਾਲੀ ਬੰਦੀ ਛੋੜ ਦਿਵਸ ਆ ਰਿਹਾ, ਉਸ ਤੋਂ ਇੱਕ ਦਿਨ ਪਹਿਲਾਂ ਸਾਰੀਆਂ ਜਿਹੜੇ ਲੋੜਵੰਦ ਬਾਬਾ ਜੀ ਗੁਰਸਿੱਖ ਪਰਿਵਾਰ ਨੇ ਆਪਣੇ, ਇੱਕ ਤਾਂ ਉਹਨਾਂ ਦੇ ਲੈਂਟਰ ਪੈ ਰਹੇ ਨੇ, ਨੰਬਰ 2 ਤੇ ਜਿਹੜੇ ਗੁਰਸਿੱਖ ਪਰਿਵਾਰ ਆ ਜਿਨ੍ਹਾਂ ਕੋਲ ਰੁਜ਼ਗਾਰ ਨਹੀਂ, ਉਹਨਾਂ ਨੂੰ ਈ ਰਿਕਸ਼ਾ, ਜਿਹੜਾ ਬੈਟਰੀ ਰਿਕਸ਼ਾ ਹੁੰਦਾ, ਆਟੋ ਰਿਕਸ਼ਾ, ਉਹ ਦਿੱਤੇ ਜਾ ਰਹੇ ਨੇ।
ਹਾਂਜੀ। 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 ਠੀਕ ਹੈ।
ਤੇ ਨਾਲ ਹੀ ਲੋੜਵੰਦ ਭੈਣਾਂ ਵਾਸਤੇ ਗਰਮ ਸੂਟ, ਹੁਣ ਸਿਆਲ ਆ ਰਿਹਾ, ਨਾਲ ਸ਼ਾਲ ਉਹ ਦਿੱਤੇ ਜਾ ਰਹੇ ਆ।
ਹਾਂਜੀ। ਠੀਕ ਹੈ।
ਜਿਹੜੇ ਬੱਚੇ ਅਪਾਹਿਜ ਆ, ਜਿਹੜੀਆਂ ਮਾਵਾਂ ਚੱਕੀ ਫਿਰਦੀਆਂ ਵਿਚਾਰੀਆਂ, ਇੰਨੇ ਇੰਨੇ ਭਾਰੇ ਬੱਚੇ, ਉਹਨਾਂ ਵਾਸਤੇ ਵੀਲ ਚੇਅਰ ਜਿਹੜੀ ਹੈ ਉਹ ਆਪਾਂ ਦੇ ਰਹੇ ਹਾਂ।
ਹਾਂਜੀ। ਹਾਂਜੀ। ਠੀਕ।
ਤੇ ਉੱਥੇ ਵੀ ਆਪ ਜੀ ਨੇ ਦਰਸ਼ਨ ਦੇਣੇ ਆ, ਤੇ ਤਾਂ ਕਿ ਸਾਡਾ ਜਿਹੜਾ ਉੱਥੇ ਪ੍ਰੋਗਰਾਮ ਆ ਹੋਰ ਉਹਨੂੰ ਚਾਰ ਚੰਦ ਲੱਗ ਸਕਣ। ਇਹ ਹੱਥ ਜੋੜ ਕੇ ਬੇਨਤੀ ਪ੍ਰਵਾਨ ਕਰਿਓ, ਆਪ ਜੀ ਨੇ ਜ਼ਰੂਰ ਦਰਸ਼ਨ ਦੇਣੇ ਆ। ਤੇ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਇੱਦਾਂ ਦੇ ਕਾਰਜ ਜਿਹੜੇ ਆ ਉਹ ਕਰਦੇ ਰਹੋ।
ਠੀਕ ਹੈ ਜੀ, ਵਾਹਿਗੁਰੂ।
ਗੁਰੂ ਸਾਹਿਬ ਤੁਹਾਡੇ ਦਸਵੰਧ ਵਿੱਚ ਵਾਧਾ ਪਾਉਣ, ਤੁਹਾਡੀ ਬਰਕਤ ਪਾਉਣ, ਤੁਹਾਡੀ ਮਿਹਨਤ ਦੇ ਵਿੱਚ ਬਰਕਤ ਪਾਉਣ ਤੇ ਆਪ ਜੀ ਇਸੇ ਤਰ੍ਹਾਂ ਲੋੜਵੰਦ ਪਰਿਵਾਰਾਂ ਦੀ ਬਾਂਹ ਫੜਦੇ ਰਹੋ। ਇਸ ਭੈਣ ਦੇ ਵਿਆਹ ਦੇ ਕਾਰਜ ਵਾਸਤੇ ਜਿਹੜੀ ਸੇਵਾ ਆ ਉਹ ਸਾਰੀ ਅਸੀਂ ਜ਼ਿੰਮੇਵਾਰੀ ਲੈਂਦੇ ਆ।
ਨਾਲ ਇੱਕ ਹੋਰ ਯੂਕੇ ਦੀ ਸੰਸਥਾ ਹੈ, ਉਹ ਨਾਲ ਜ਼ਿੰਮੇਵਾਰੀ ਲੈ ਰਹੀ ਆ ਤੇ ਰਲ ਮਿਲ ਕੇ ਅਸੀਂ ਇਸ ਭੈਣ ਦੇ ਵਿਆਹ ਦਾ ਕਾਰਜ ਕਰਨਾ, ਕਿਉਂਕਿ ਇਹ ਕਾਰਜ ਹੁਣ ਪੰਥ ਦਾ ਆ, ਇਹ ਧੀ ਰਾਣੀ ਪੰਥ ਦੀ ਆ, ਇਕੱਲੇ ਬਾਪੂ ਜੀ ਤੁਹਾਡੀ ਨਹੀਂ ਆ। ਠੀਕ ਹੈ ਜੀ?
ਵਾਹਿਗੁਰੂ ਜੀ।
ਬਹੁਤ ਬਹੁਤ ਸ਼ੁਕਰਾਨਾ ਜੀ। ਕੀ ਕਹਿਣਾ ਚਾਹੋਗੇ ਹੁਣ ਜਾਂਦੇ ਜਾਂਦੇ ਸੰਗਤ ਨੂੰ? ਕੁਝ ਤੁਹਾਡੇ ਮਨ ਦੇ ਵਿੱਚ ਵਿਚਾਰ ਆ ਰਹੇ ਹੋਣ, ਮਾੜਾ ਜਿਹਾ ਸੰਗਤ ਦੇ ਨਾਲ ਧੰਨਵਾਦ ਕਰ ਦਿਓ, ਨਾਲ ਬਚਨ ਵਾਲਸ ਕਰ ਲਓ।
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦੀ ਬੇਨਤੀ ਹੈ ਵੀ ਜੇ ਤੁਸੀਂ ਮੇਰੀ ਬਾਂਹ ਫੜਨੀ ਹੈ ਤੇ ਮੇਰੀ ਬੇਟੀ ਦਾ WhatsApp number ਆ 97813 07598।
ਜੀ ਜੀ। ਤੇ ਇੱਕ ਹੋਰ ਬੇਨਤੀ ਹੈ ਕਿ ਇਸ ਨੰਬਰ ਤੇ ਜ਼ਿਆਦਾ ਫੋਨ ਕਰਕੇ ਪਰੇਸ਼ਾਨ ਨਾ ਕੀਤਾ ਜਾਵੇ।
ਧੰਨਵਾਦੀ ਹੋ ਸਕਦੇ ਨੇ। ਹਾਂਜੀ।
ਸਿਰਫ ਉਹੋ ਹੀ ਕੰਟੈਕਟ ਕਰਨ ਜਿਹੜੇ ਮਦਦ ਕਰਨਾ ਚਾਹੁੰਦੇ ਆ।
ਸੇਵਾ ਹਾਂਜੀ।
ਠੀਕ ਹੈ ਨਾ ਬਾਬਾ ਜੀ?
ਹਾਂਜੀ ਭਾਈ।
ਤੇ ਬਹੁਤ ਬਹੁਤ ਸ਼ੁਕਰਾਨਾ ਆਪ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,